ਸਤਿ ਸ੍ਰੀ ਅਕਾਲ ਵੀਰ ਜੀ, ਤੁਹਾਡਾ ਫੌਜੀ ਫਾਰਮ ਤੇ। ਅੱਜ ਆਪਣੇ ਫਾਰਮ ਤੇ ਇੱਕ ਮੋਹਰਾ ਦੀ ਝੋਟੀ, ਦੂਜਾ ਸੂਆ, ਚੌਦਾਂ ਪੰਦਰਾਂ ਕਿਲੋ ਵਾਲੀ ਜਰਸੀ ਗਾਵਾਂ, ਖੀਰੀਆਂ, ਦੂੰਦੀਆਂ, ਹਰ ਵੈਰਾਈਟੀ ਦਾ ਮਾਲ ਪਹੁੰਚ ਚੁੱਕਾ ਹੈ। ਕੋਈ ਆਪਣੇ ਫਾਰਮ ਤੇ ਅੱਜ ਕੋਈ ਦਸ ਬਾਰਾਂ ਜਾਨਵਰ ਪਹੁੰਚ ਚੁੱਕੇ ਨੇ ਮੇਰਾ ਵੀਰ, ਤੇ ਸੌਦੇ ਚਾਲੂ ਆ। ਹੋਰ ਮਦੀ ਵੀਰ ਜੀ, ਕੀ ਹਾਲ ਜੇ?
ਵਧੀਆ ਵੀਰ ਜੀ, ਵਧੀਆ ਜੀ। ਫੌਜੀ ਫਾਰਮ ਤੇ ਜੀ ਆਇਆਂ ਨੂੰ, welcome ਜੀ।
ਹੋਰ
ਅੱਜ ਆਪਣੇ ਫਾਰਮ ਤੇ ਦਸ ਪੰਦਰਾਂ ਪਸ਼ੂ ਪਹੁੰਚ ਚੁੱਕੇ ਆ।
ਆਓ ਮਾੜੇ ਜੀ ਮਰਵਾਓ,
ਆਜੋ ਮੋਹਰਾ ਝੋਟੀ ਤੋਂ ਸ਼ੁਰੂਆਤ ਕਰਦੇ ਆ।
ਵਿਖਾਓ ਮਾੜੀ ਝੋਟੀ
ਦੂਜਾ ਸੂਆ ਕੱਟੀ ਆ ਜੀ ਮੋਹਰਾ ਦੀ, ਕੋਈ ਚੌਦਾਂ ਪੰਦਰਾਂ ਕਿਲੋ ਦੁੱਧ ਕੱਢੂਗੀ।
ਮਾੜੀ ਜੀ ਹਿਲਾ।
ਪਹਿਲਣ ਕੱਟੀ ਨੇ ਬਾਰਾਂ ਤੇਰਾਂ ਕਿਲੋ ਦੁੱਧ ਚਵਾਇਆ।
ਮੈਂ ਨਾ ਅੱਜ ਦੇ ਤੁਸੀਂ ਕੋਕੇ ਜੜੇ ਆ ਜੀ,
ਅੱਜ ਨਗੀਨੇ ਕੱਢ ਕੱਢ ਲਿਆਂਦੇ ਆ
ਚੰਗੀ ਕੱਟੀ ਕੱਢੀ ਆ ਵੀ।
ਵੀਰ ਜੀ। ਆਉਣੀਆਂ ਤਸਵੀਰਾਂ ਹੀ ਆ ਫੌਜੀ ਫਾਰਮ ਤੇ।
ਵਧੀਆ ਜੀ ਵਧੀਆ। ਚਲੋ ਮਾਲ ਜ਼ਿਆਦਾ ਵਾ, ਦਵਾ ਦਵ ਬੰਨੀ ਜਾਓ। ਬਾਕੀ ਜਿਹੜੇ ਵੀ ਕਿਸੇ ਵੀਰ ਨੂੰ ਪਸੰਦ ਆਊਗੀ ਫੋਨ ਤੇ
ਆਪਾਂ ਫੋਨ ਨੂੰ ਲਾ ਲਏ, ਫੋਨ ਤੇ ਦੱਸ ਦਾਂਗੇ ਇਹਦਾ ਝੋਟੀ ਦਾ।
ਫੋਨ ਤੇ ਦੱਸ ਦਾਂਗੇ। ਦੋ ਚਾਰ ਨਗ ਵਿਖਾ ਦਿਓ ਵਿੱਚੋਂ ਵਿੱਚੋਂ।
ਠੀਕ ਆ। ਵੱਡੀ ਵੱਛੀ ਆ ਗਈ ਪੰਜਾਬ ਵਾਲੀ ਜਰਸੀ,
ਚੰਗੀ ਤਿਆਰ ਹੋਈ ਹੈ ਵੱਛੀ ਵੀ ਇਹ ਵੀ।
ਬਾਈ ਤੇਈ ਕਿਲੋ ਵਾਲੀ ਵੱਛੀ ਆ ਜੀ।
ਅੱਛਾ ਅੱਛਾ ਜੀ,
ਇਹਨੇ ਪਹਿਲਣ ਵੱਛੀ ਨੇ ਅਠਾਰਾਂ ਕਿਲੋ ਦੁੱਧ ਚਵਾਇਆ ਐਤਕਾ ਦੂਜਾ ਸੂਆ।
ਅਠਾਰਾਂ ਕਿਲੋ ਜੀ ਐਰ ਕੀ ਵੀਹ ਚ ਵਾਜੂ ਤੇ ਨਹੀਂ?
ਹਾਂਜੀ ਹਾਂਜੀ, ਚਵਾਜੂ ਚਵਾਜੂ, ਜੇ ਕੋਈ ਵੀਰ ਵੱਧ ਸੇਵਾ ਕਰੂਗਾ ਅੱਧੀ ਚਵਾਊਗੀ।
ਠੀਕ ਜੀ ਠੀਕ ਜੀ ਠੀਕ ਜੀ। ਮਾਲ ਕਿੱਥੋਂ ਲਿਆਉਂਦੇ ਜੇ ਲੱਭ ਕੇ ਵੀਰ ਜੀ? ਨਗੀਨੇ
ਮਾਲ ਵੀਰ ਜੀ ਏਦਾਂ ਹੀ ਬਾਬੇ ਦੀ ਮਿਹਰ ਨਾਲ ਲੱਭ ਲੱਭ ਲਿਆਈਦਾ ਲੋਕਲ ਹੀ।
ਆ ਵਾ ਖੀਰਾ ਬੱਚਾ,
ਹਾਂਜੀ, ਇਹ ਖੀਰਾ ਬੱਚਾ ਆ ਗਿਆ ਗਾੜੀ,
ਵਾਹ, ਪਿਓਰ ਜਰਸੀ ਬੋਦੀ ਵਾਲੀ।
ਪਿਓਰ ਜਰਸੀ। ਦੇਖੋ ਪਾਨ ਦੇ ਪੱਤੇ ਵਾਲੀ ਵੱਛੀ ਆ ਜੀ ਜਰਸੀ।
ਵਾਹ ਜੀ ਵਾਹ, ਵਾਹ ਜੀ ਵਾਹ। ਮੱਛੀ ਤੇ ਤਸਵੀਰ ਹੀ ਲਿਆਂਦੀ ਕੱਢ ਕੇ ਤੁਸੀਂ ਵੀਰ ਜੀ।
ਵੀਰ ਜੀ ਆਉਣੀਆਂ ਫੌਜੀ ਫਾਰਮ ਤੇ ਤਸਵੀਰਾਂ ਹੀ ਆ।
ਵਧੀਆ ਜੀ ਵਧੀਆ।
ਆ ਸਾਡੇ ਦਲਾਲ ਸਾਹਿਬ ਆ ਗਏ ਨੰਗੇ ਪੈਰਾਂ ਵਾਲੇ।
ਠੀਕ ਜੀ ਠੀਕ ਜੀ।
ਇੱਕ ਹੱਥ ਦਿਖਾਉਣੀ ਆ ਫੌਜੀ ਭਾਜੀ ਵੱਛੀ। ਇਹ
ਉਹ ਕਿਹੜੀ ਜੇ ਵੀਰ ਜੀ?
ਪੁਰਾਣੇ ਬੁੱਢੇ ਕਹਿੰਦੇ ਸੀ, ਕਹਿੰਦੇ ਝੁੰਗੀ ਤੇ ਮੀਣੀ ਪ੍ਰੈਮ ਦਰਿਆ ਬੋਲਦ ਹੋਵੇ ਉਹ ਲੈ ਲਈਏ।
ਤੁਹਾਡਾ ਭਲਾ ਇਹ ਵੱਛੀ ਦੇ ਵਾਪੀ ਵਾਹ ਥੱਲੇ ਤੇ ਵੱਛੀ ਨੇ ਟਾਪੀ ਲਾਇਆ ਵੱਛੀ ਵੀ।
ਕਲਾਵਾ ਹੀ ਪਾਇਆ ਜੀ। ਪੁਰਾਣੇ ਬਾਪੂ ਕਹਿੰਦੇ ਬੋਲਦ ਲੈ ਲਓ ਪਰੋਂ ਝੁੰਗਾ।
ਠੀਕ ਜੀ, ਚਲੋ ਲੈ ਆਓ ਲੈ ਆਓ ਵੱਛੀ।
ਪੁਰਾਣੇ ਬੁੱਢੇ ਨੇ ਖਾਣ ਪਾਏ ਆ। ਗੁਲਾਬੀ ਥਣ ਲੱਗਾ ਭਾਜੀ, ਦਿਖਾਓ ਵੱਛੀ ਨੂੰ, ਝੁੰਗੀ ਵੱਛੀ ਵਾਦੀ ਪਾਊ ਵੀਰ ਜੀ, ਕੋਈ ਚੰਗੀ ਸੇਵਾ ਕਰੂਗਾ ਤੇ।
ਪਾ ਦੂਗਾ ਦੁੱਧ ਪੰਦਰਾਂ ਸੋਲਾਂ ਕਿਲੋ। ਥਣ ਵੀ ਗੁਲਾਬੀ ਕਹਿੰਦੇ ਲੱਗਾ ਵੀਰ ਜੀ, ਤੇ ਚੰਗੀ ਹੈ ਵੱਛੀ।
ਤੇ ਰੇਟ ਵੀ ਇਹਦਾ ਜਾਇਜ਼ ਕਰਾਂਗੇ ਜੀ, ਜਾਇਜ਼ ਜੀ।
ਜੈ ਜੀ, ਕਿੰਨੇ ਦੀ ਦੇ ਦੇਣੀ ਹੈ?
ਮੁੱਲ ਭਾਵੇਂ ਵੱਛੀ ਦਾ ਪੰਤਾਲੀ ਹਜ਼ਾਰ ਦੀ, ਔਰ ਆਪਾਂ ਜਾਇਜ਼ ਦੇ ਦੇਣੀ ਪੈਂਤੀ ਹਜ਼ਾਰ ਦੀ ਵੱਛੀ ਦੇ ਦੇਣੀ ਹੈ।
ਹੋਰ ਮੌਕੇ ਤੇ ਹੋ ਜੂ ਮਾਨਤਾਨ।
ਹੋਰ ਵੀ ਮਾਨਤਾਨ ਕੋਈ ਵੀਰ ਫੋਨ ਲਾਵੇ।
ਠੀਕ ਜੀ, ਠੀਕ ਜੀ।
ਹਾਂਜੀ,
ਆਹ ਵੱਡੀ ਜਰਸੀ ਕੱਢੋ ਹਾਂ, ਜਿਹੜੀ ਆਖਣ ਦੇ ਵੀ ਸਤਾਰਾਂ ਅਠਾਰਾਂ ਕਿਲੋ ਵਾਲੀ ਹੈ।
ਇਹ ਵੀ ਵੱਛੀ ਸਤਾਰਾਂ ਅਠਾਰਾਂ ਕਿਲੋ ਵਾਲੀ ਆ, ਦਿਨ ਦਸ ਲੈ ਜੂਗੀ।
ਠੀਕ ਜੀ। ਕਲਾਵੇ ਪਾਏ ਆ ਵੱਛੀ ਨੇ ਵੀ ਥੱਲੇ।
ਵੀਰ ਜੀ, ਅੱਜ ਸਾਰਾ ਹੀ ਮਾਲ ਆਪਣੇ ਕੋਲ ਵੀਹ ਵੀਹ ਕਿਲੋ ਵਾਲਾ ਵਾ।
ਠੀਕ ਜੀ। ਨਹੀਂ ਹੈ ਵੀਰ ਜੀ, ਕੋਈ ਸ਼ੱਕ ਨਹੀਂ ਤੁਹਾਡੇ ਮਾਲ 'ਚ।
ਵੀਰ ਜੀ, ਪੰਜਾਬ ਵਾਲੀਆਂ ਜਰਸੀਆਂ ਇੱਥੇ ਹੀ ਮਿਲਣੀਆਂ
ਲੈ ਆਓ ਜੀ, ਲੈ ਆਓ। ਆਪਣਾ ਵੀਰ ਜੀ ਡੇਲੀ ਆਉਂਦਾ ਮਾਲ?
ਡੇਲੀ ਡੇਲੀ ਵੀਰ ਜੀ, ਹਰ ਟਾਈਮ ਕੋਈ ਫੋਨ ਲਾ ਕੇ ਆਵੇ, ਸੱਤ ਅੱਠ ਪਸ਼ੂ ਹਰ ਟਾਈਮ ਖੜੇ ਹੋਣਗੇ।
ਠੀਕ ਜੀ, ਠੀਕ ਜੀ,
ਕੱਲ ਮੱਛੀਆਂ ਆਪਣੇ ਕੋਲ ਚੌਦਾਂ ਸੀ, ਆ ਸਵੇਰੇ ਮਾਲ ਉਤਰਿਆ।
ਠੀਕ ਜੀ। ਇਹ ਲੈ ਜੂ ਅਜੇ ਵੱਛੀ ਪੰਜ ਛੇ ਦਿਨ?
ਲੈ ਜੂ, ਲੈ ਜੂ ਜੀ।
ਠੀਕ ਜੀ। ਆ ਵੀ ਵੱਛੀ ਇੱਕ ਵਿਖਾ ਦੂੰ ਤੇ ਬਾਕੀ ਫਿਰ ਜਿਹੜੇ ਕਿ ਵੀਰ ਨੂੰ ਪਸੰਦ ਆਊਗੀ। ਦੂਜੀਆਂ ਜਣੀਆਂ ਚਾਰ ਪੰਜ ਆ,
ਇੱਥੇ ਆਣ ਕੇ ਵੀਰ ਵੇਖੇ ਜਿੰਨੇ ਵੇਖਣਾ ਹੋਊ।
ਵੀਡੀਓ ਨਾ ਲੰਮੀ ਹੋ ਜਾਂਦੀ ਆ। ਵਾਹ,
ਇਹ ਵੀ ਬੱਚੀ ਨੂੰ ਗੁਲਾਬੀ ਥਣ ਲੱਗਾ, ਜਰਸੀ ਬੱਚੀ ਆ ਜੀ।
ਕਮਾਲ ਹੀ ਆ ਵੀ ਵੱਛੀ ਦੀ।
ਇਹ ਵੀ ਜਾਇਜ਼ ਰੇਟ ਤੇ ਦੇ ਦੇਣੀ।
ਜਿੱਦਾਂ ਆਖ ਦਿੰਦੇ ਆ ਵੀ ਗਿੱਠ ਗਿੱਠ ਤੇ ਥਣ ਲੱਗਾ, ਉਦਾਂ ਲੱਗਾ ਜੇ ਗਿੱਠ ਗਿੱਠ।
ਉਦਾਂ ਹੀ ਲੱਗਾ, ਵੇਖੋ ਬੱਚੀ ਠੰਡੀ।
ਵੇਖੋ ਜੀ, ਠੰਡੀਆਂ ਧੀਰੀਆਂ ਵੱਛੀਆਂ।
ਇਹ ਵੀ ਭਾਜੀ ਜਾਇਜ਼ ਦੇ ਦੇਣੀ ਆ।
ਕਿੰਨੇ ਦੀ?
ਵੱਛੀ ਦੇ ਆ ਪਚਵੰਜਾ ਹਜ਼ਾਰ ਦੀ, ਔਰ ਆਪਾਂ ਜਾਇਜ਼ ਦੇ ਦੇਣੀ ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ, ਹੋ ਜੂ ਮੌਕੇ ਤੇ ਕੋਈ?
ਮੌਕੇ ਤੇ ਮਾਨਤਾਨ ਹੋ ਜੂ, ਕੋਈ ਵੀਰ ਫੋਨ ਲਾਵੇ।
ਠੀਕ ਜੀ, ਠੀਕ ਹੈ ਵੀਰ ਜੀ। ਬਾਕੀ ਮਾਲ ਪਹੁੰਚ ਚੁੱਕਾ ਆ ਮੇਰੇ ਵੀਰ।
ਗਾੜੀ ਵੀ ਦਿਖਾ ਲਓ, ਕੋਈ ਵੀਰ ਫੋਨ ਲਾ ਲੇ।
ਅੱਗੇ ਮਰਵਾਤੀ ਏਦਾਂ ਝਾਤੀ।
ਆ ਸਾਡੇ।